ਇਹ ਜੀ ਟਰਾਲੀਆਂ ਵਿੱਚ ਵੀ ਸਾਡੇ ਕੋਲ 6 ਮਹੀਨੇ ਦਾ ਰਾਸ਼ਨ ਹੈਗਾ ਵਾ। ਜਿਹੜੇ ਫਤਿਹਗੜ੍ਹ ਸਾਹਿਬ ਦੇ ਜਿੰਨੇ ਆੜ੍ਹਤੀਏ ਨੇ, ਜਦੋਂ ਟਰਾਲੀਆਂ ਆ ਕੇ ਲਾਈਆਂ ਇਹਨਾਂ ਉਸੇ ਟਾਈਮ ਤੇ ਸਾਡੇ ਵਾਸਤੇ ਚਾਹ, ਬਿਸਕੁਟ, ਲੰਗਰ, ਗੱਡੀਆਂ ਵਾਸਤੇ ਤਰਪਾਲਾਂ, ਟਰਾਲੀਆਂ ਵਾਸਤੇ ਇਹਨਾਂ ਕੋਈ ਕਮੀ ਨਹੀਂ ਛੱਡੀ ਕਿਸੇ ਬੰਨਿਓ।
ਕੀਤੀ ਹੋਈ ਮਦਦ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਲਈ ਇਹਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ, ਅਜਿਹੇ ਮਸਲੇ ਖੜੇ ਹੋ ਸਕਦੇ?
ਆਪਣੇ ਕੰਮ ਖਾਤਰ ਤਾਂ ਕੁਰਬਾਨੀ ਵੀ ਦੇਣੀ ਪੈ ਸਕਦੀ ਹੈ। ਹੁਣ ਮੰਗਾਂ ਮਨਾ ਕੇ ਹੀ ਉੱਠਾਂਗੇ ਉੱਥੋਂ।
ਪੰਜਾਬ ਨੂੰ ਤਾਂ ਪਹਿਲਾਂ ਦੱਬਣ ਨੂੰ ਫਿਰਦੇ ਨੇ, ਪਰ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਸਰਕਾਰ ਭੁੱਲ ਜਵੇ, ਮਰ ਜਾਣਗੇ ਪਰ ਪਿੱਛੇ ਨਹੀਂ ਹਟਦੇ। ਚਾਹੀਦਾ ਸਿੱਖਾਂ ਦੀਆਂ ਕੁਰਬਾਨੀਆਂ ਵੱਲ ਧਿਆਨ ਦੇਣ। ਅਸੀਂ ਕੀ ਨਹੀਂ ਕੀਤਾ, ਸਾਨੂੰ ਮਿਲਿਆ ਕੀ ਆ ਹੁਣ ਤੱਕ? ਸਰਕਾਰ ਕਹਿੰਦੀ ਆ ਕਿ ਵੀ ਤੁਹਾਨੂੰ ਕੀ ਕੁਛ ਦਿੱਤਾ। ਤੁਸੀਂ ਮੀਡੀਆ ਵਾਲੇ ਤੁਸੀਂ ਉਹ ਦੱਸ ਦਿਓ ਵੀ ਸਰਕਾਰ ਨੇ ਸਾਨੂੰ ਕੀ ਕੁਛ ਦਿੱਤਾ। ਇੱਕ ਗੱਲਾਂ ਬਾਤਾਂ ਤੋਂ ਬਗੈਰ ਲਾਗੂ ਕੀ ਕਰਿਆ ਹੈ? ਇਹ ਤਾਂ bhagwant mann ਵੀ ਕਹਿੰਦਾ ਸੀ ਮੁਰਗੀ ਮਰੀ ਤੱਕ ਦਾ ਤੁਹਾਨੂੰ ਮੁਆਵਜ਼ਾ ਵੀ ਮਿਲ ਗਿਆ। bhagwant mann ਕਹਿੰਦਾ ਸੀ ਬਾਦਲਾਂ ਦੀਆਂ ਫਲਾਨੀ ਜਗ੍ਹਾ ਬੋਰਡ ਲੱਗੇ ਨੇ, ਫਲਾਨੀ ਜਗ੍ਹਾ ਬੋਰਡ ਦੇ। ਕਿਹੜਾ ਉਹਨੇ ਛੱਡਿਆ ਵਾ ਹੁਣ ਜਿੱਥੇ ਬੋਰਡ ਨਹੀਂ ਲੱਗਿਆ ਵਾ? ਇਹ ਛੋਟਾ ਜਿਹਾ ਪੰਜਾਬ ਆ ਸਾਡਾ, ਸਾਡੇ ਪੰਜਾਬ ਨੂੰ ਬਰਬਾਦ ਇਹਨਾਂ ਨੇ ਕਰਿਆ। ਜੇ ਕਿਤੇ ਇਹੀ ਸਰਕਾਰ ਨਾ, ਜੇ ਇਹੀ ਸਰਕਾਰ ਕੇਂਦਰ 'ਚ ਆਮ ਪਾਰਟੀ ਦੀ ਹੁੰਦੀ, ਫਿਰ ਮਤਲਬ ਹੀ ਨਹੀਂ ਸੀ, ਜਾਣਾ ਹੀ ਨਹੀਂ ਸੀ ਦੇਣਾ ਇਹਨਾਂ ਨੇ।
ਉਹ ਸੱਚਾ ਹੋ ਰਿਹਾ ਜੀ, ਸੱਚਾ ਹੋ ਰਿਹਾ।
ਇਹਦੇ ਪਿੱਛੇ ਮਨਸ਼ਾ ਹੋਰ ਆ।
ਬਿਲਕੁਲ ਮਾਰ ਦੇਣ ਸਾਨੂੰ, ਇੱਕ ਦਿਨ ਤਾਂ ਮਰਨਾ ਹੈ। ਕਿਹੜਾ ਬੰਦਾ ਕਹਿੰਦਾ ਵੀ ਹਾਂ ਮੈਂ ਮਰਨਾ ਨਹੀਂ ਹੈਗਾ ਯਾਰ? ਇਹ ਜੋ ਲਿਖੀ ਵੀ ਆ ਉਦੋਂ ਹੋਣੀ ਉਹ ਹੋਣੀ ਆ, ਪਰ ਦਬਿਆ ਨਹੀਂ ਜਾਣਾ।
ਸਰਹੰਦ ਦੀ ਦਾਣਾ ਮੰਡੀ ਦੇ ਵਿੱਚ ਇਸ ਸਮੇਂ ਖੜੇ ਆ, ਜਿੱਥੇ ਕਿ ਕਿਸਾਨ ਜਿਨ੍ਹਾਂ ਵੱਲੋਂ ਸਵੇਰੇ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ, ਇਸ ਸਮੇਂ ਰਾਤ ਦੇ ਸਮੇਂ ਇਸ ਥਾਂ ਦੇ ਉੱਤੇ ਰੁਕੇ ਹੋਏ ਆ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜੋ ਟਰਾਲੀਆਂ ਇਸ ਸਮੇਂ ਇਸ ਮੰਡੀ ਦੇ ਵਿੱਚ ਖੜੀਆਂ। ਸੋ ਲੰਗਰ ਪਾਣੀ ਦਾ ਪ੍ਰਬੰਧ ਚੱਲ ਰਿਹਾ। ਬਾਬਾ ਜੀ, ਲੰਗਰ ਇੱਥੇ ਤਿਆਰ ਹੁਣ ਕੀਤਾ, ਤੁਸੀਂ ਆ ਕੇ ਵਿਸ਼ਰਾਮ ਕਰ ਰਹੇ ਹੋ, ਟਰਾਲੀਆਂ ਦੇ ਵਿੱਚ ਸਾਰਾ ਪ੍ਰਬੰਧ ਲਈ ਫਿਰਦੇ ਹੋ?
ਇਹ ਜੀ ਟਰਾਲੀਆਂ ਵਿੱਚ ਵੀ ਸਾਡੇ ਕੋਲ 6 ਮਹੀਨੇ ਦਾ ਰਾਸ਼ਨ ਹੈਗਾ ਵਾ। ਜਿਹੜੇ ਫਤਿਹਗੜ੍ਹ ਸਾਹਿਬ ਦੇ ਜਿੰਨੇ ਆੜ੍ਹਤੀਏ ਨੇ, ਜਦੋਂ ਟਰਾਲੀਆਂ ਆ ਕੇ ਲਾਈਆਂ ਇਹਨਾਂ ਉਸੇ ਟਾਈਮ ਤੇ ਸਾਡੇ ਵਾਸਤੇ ਚਾਹ, ਬਿਸਕੁਟ, ਲੰਗਰ, ਗੱਡੀਆਂ ਵਾਸਤੇ ਤਰਪਾਲਾਂ, ਟਰਾਲੀਆਂ ਵਾਸਤੇ ਇਹਨਾਂ ਕੋਈ ਕਮੀ ਨਹੀਂ ਛੱਡੀ ਕਿਸੇ ਬੰਨਿਓ। ਸਵੇਰੇ ਫੇਰ ਸਾਨੂੰ 6 ਵਜੇ ਨਾਸ਼ਤਾ ਇਹਨਾਂ ਦੇਣਾ ਆੜ੍ਹਤੀ ਸਾਹਿਬਾਨਾਂ ਨੇ। ਧੰਨਵਾਦ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੇ ਸਾਰੇ ਆੜ੍ਹਤੀਆਂ ਦਾ, ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਥਾਂ ਦੇ ਉੱਤੇ ਲੰਗਰ ਲਾਤਾ? ਪਹਿਲਾਂ ਚੇਤਾਵਨੀ ਕੋਈ ਜਾਣਕਾਰੀ ਦਿੱਤੀ ਗਈ ਸੀ ਤੁਹਾਨੂੰ ਵੀ ਇੱਥੇ ਅਸੀਂ ਆਣਾ ਹੈ, ਇੱਥੇ ਰੁਕਣਾ ਹੈ?
ਨਹੀਂ ਨਹੀਂ, ਸਾਨੂੰ ਕੋਈ ਪਤਾ ਨਹੀਂ ਸੀਗਾ। ਇੱਥੇ ਅਸੀਂ ਕਿਸਾਨ ਜਦ ਟਰਾਲੀਆਂ ਲੈ ਕੇ ਆਏ ਆ, ਸਾਨੂੰ ਜਦੇ ਪਤਾ ਲੱਗਿਆ ਜੀ। ਕਾਰਜ ਵਾਲੇ ਬਾਬਾ ਜੀਆਂ ਦਾ ਲੰਗਰ ਭੇਜਿਆ। ਇੱਥੇ ਆੜ੍ਹਤੀ ਐਸੋਸੀਏਸ਼ਨ ਵਾਲੇ ਪ੍ਰਧਾਨ ਜੀ ਵੀ ਖੜੇ ਆ ਸਾਡੇ ਸਾਬਕਾ ਭੁਪਿੰਦਰ ਸਿੰਘ ਜੀ, ਹੋਰ ਆੜ੍ਹਤੀ ਸਾਹਿਬਾਨ ਖੜੇ ਆ। ਸਹਿਯੋਗ ਆ ਸਾਰੀ ਸੰਗਤ ਦਾ। ਅਸੀਂ ਜਦੇ ਆਹ ਦਾ ਲੰਗਰ ਇੱਥੇ ਜਦੇ ਸਪਸ਼ਟ ਜਦੇ ਤੁਰੰਤ ਲਾਇਆ। ਹਾਂਜੀ।
ਤੁਹਾਨੂੰ ਵੀ ਲੱਗਦਾ ਵੀ ਜਿਹੜੇ ਜੋ ਮੰਗਾਂ ਨਹੀਂ ਮੰਨੀਆਂ ਗਈਆਂ ਉਹ ਜਾਇਜ਼ ਆ, ਉਹ ਮੰਗਾਂ ਦੇ ਲਈ ਕਿਸਾਨਾਂ ਨੂੰ ਉੱਥੇ ਜਾਣਾ ਚਾਹੀਦਾ? ਜਿਸ ਤਰ੍ਹਾਂ ਦੀ ਤੁਸੀਂ ਮਦਦ ਕੀਤੀ, ਭਵਿੱਖ ਵਿੱਚ ਇਹ ਕੀਤੀ ਹੋਈ ਮਦਦ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਲਈ ਇਹਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ, ਅਜਿਹੇ ਮਸਲੇ ਖੜੇ ਹੋ ਸਕਦੇ?
ਆਪਣੇ ਕੰਮ ਖਾਤਰ ਤਾਂ ਕੁਰਬਾਨੀ ਵੀ ਦੇਣੀ ਪੈ ਸਕਦੀ ਹੈ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਜਾਇਜ਼ ਮੰਗਾਂ ਤਾਂ ਹੀ ਕਿਸਾਨ ਜਾ ਰਹੇ ਆ, ਨਜਾਇਜ਼ ਹੁਣ ਕਿਸਾਨਾਂ ਨੇ ਉੱਥੇ ਕਿਆ ਕਰਨ ਜਾਣਾ? ਆਪਣੇ ਘਰਾਂ ਬੈਠਣ, ਆਪਣੀ ਖੇਤੀ ਕਰਨ। ਇਹ ਜਾਇਜ਼ ਮੰਗਾਂ ਕਿਸਾਨਾਂ ਦੀਆਂ। ਪਹਿਲਾਂ ਗੱਲ ਕਰਕੇ ਮੋਦੀ ਸਰਕਾਰ ਮੁੱਕਰ ਗਈ, ਉੱਥੋਂ ਤਾਂ ਹੀ ਧਰਨਾ ਚੱਕਿਆ ਸੀ।
ਨਹੀਂ, ਮੋਦੀ ਸਰਕਾਰ ਨੂੰ ਮੁੱਕਰਨ ਦੀ ਕੀ ਲੋੜ ਸੀ? ਕਿਸਾਨਾਂ ਨੂੰ ਕੀ ਜਾਣ ਦੀ ਲੋੜ ਸੀ ਉੱਥੇ, ਜੇ ਸਾਡੀਆਂ ਮੰਗਾਂ ਮੰਨੀਆਂ ਹੁੰਦੀਆਂ ਕਿਸਾਨਾਂ ਦੀਆਂ? ਸਾਡੀਆਂ ਕਿਸਾਨਾਂ ਨੂੰ ਜੈਸ ਕਰਕੇ ਜਥੇਬੰਦੀਆਂ ਨੂੰ ਉੱਥੋਂ ਠਾਲਤਾ, ਹੁਣ ਮੁੜ ਕੇ ਲਿਖਤੀ ਰੂਪ ਸਾਨੂੰ ਦਿੱਤੀ ਕੋਈ ਨਹੀਂ। ਅਸੀਂ ਦੁਬਾਰਾ ਕਿਸਾਨਾਂ ਨੇ ਉੱਥੇ ਤਾਂ ਹੀ ਕੂਚ ਕਰਨਾ ਹੁਣ ਦੁਬਾਰਾ, ਹੁਣ ਮੰਗਾਂ ਮਨਾ ਕੇ ਹੀ ਉੱਠਾਂਗੇ ਉੱਥੋਂ। ਹਾਂਜੀ।
ਕਿਸਾਨ ਨੂੰ ਤਾਂ ਸਮਝ ਲਿਆ ਜਾਂਦਾ ਵੀ ਚਲੋ ਕਿਸਾਨ ਤਾਂ ਕਈ ਅਨਪੜ੍ਹ ਵੀ ਹੋਣਗੇ ਬਜ਼ੁਰਗ, ਪਰ ਆੜ੍ਹਤੀ ਤਾਂ ਜੀ ਸਿਆਣੇ ਹੁੰਦੇ ਆ। ਤੁਹਾਨੂੰ ਨਹੀਂ ਲੱਗਦਾ ਵੀ ਸਰਕਾਰਾਂ ਜਿੱਦਾਂ ਕਹਿੰਦੀਆਂ ਵੀ ਅਸੀਂ ਤਾਂ ਕਿਸਾਨ ਹਿਤੈਸ਼ੀ ਆ, ਅਸੀਂ ਤਾਂ ਕਿਸਾਨਾਂ ਦੇ ਲਈ ਬਹੁਤ ਸਾਰੀਆਂ ਸੁਵਿਧਾਵਾਂ ਲੈ ਕੇ ਆਉਂਦੇ ਆ, ਸਕੀਮਾਂ ਲੈ ਕੇ ਆਉਂਦੇ ਕਿਸਾਨਾਂ ਦੇ ਲਈ, ਕਿਸਾਨਾਂ ਨੂੰ ਸਨਮਾਨ ਨਿਧੀ ਯੋਜਨਾ ਅਸੀਂ ਦਿੰਦੇ ਆ, ਹੋਰ ਬਹੁਤ ਤਰ੍ਹਾਂ ਦੇ ਸਨਮਾਨ ਅਸੀਂ ਕਿਸਾਨਾਂ ਦੇ ਕਰਦੇ ਆ?
ਇਹ ਮੁਰਾਰੀ ਲਾਲ ਦੇ ਸੁਪਨੇ ਦਿਖਾਉਂਦੇ ਆ ਕਿਸਾਨਾਂ ਨੂੰ। ਹਾਂ, ਕਿਸਾਨਾਂ ਦੀਆਂ ਮੰਗਾਂ ਨਹੀਂ ਇਹ ਮੰਨਦੇ, ਇਹ ਸੁਪਨੇ ਦਿਖਾਈ ਜਾਂਦੇ ਆ, ਠਾਲ ਦਿੰਦੇ ਆ। ਸਾਡੇ ਕਿਸਾਨ ਇਹਨਾਂ ਦੀ ਭੋਲੀਪਣ ਚ ਫਸ ਜਾਂਦੇ ਆ। ਇਮਾਨਦਾਰ ਆ ਕਿਸਾਨ, ਉਹ ਕਹਿੰਦੇ ਵੀ ਚਲੋ ਠੀਕ ਹੈ, ਸਰਕਾਰ ਵੀ ਇਮਾਨਦਾਰ ਹੋਊ, ਚਲੋ ਆ ਜਾਓ। ਉੱਥੋਂ ਧਰਨਾ ਚੁਕਾ ਦਿੰਦੇ ਆ, ਮੰਗਾਂ ਫੇਰ ਉੱਕਣਾ ਦੀ ਉੱਕਣਾ ਹੀ ਖੜੀਆਂ। ਹੁਣ ਦੁਬਾਰਾ ਤਾਂ ਕਿਸਾਨ ਵੀਰਾਂ ਨੇ ਉੱਥੇ ਨੂੰ ਕੂਚ ਕਰਨਾ। ਹਾਂ, ਦਿੱਲੀ।
ਤੁਸੀਂ ਵੀ, ਤੁਹਾਡਾ ਵੀ ਸਹਿਯੋਗ ਸਮਰਥਨ ਨਾਲ ਰਹੇਗਾ ਦਿੱਲੀ ਤੱਕ?
ਨਾਲ ਜਾਵਾਂਗੇ ਜੀ ਅਸੀਂ ਦਿੱਲੀ।
ਆੜ੍ਹਤੀ ਵੀ ਨਾਲ ਦਿੱਲੀ ਜਾਣਗੇ?
ਹਾਂਜੀ, ਜਾਣਗੇ, ਸਭ ਜਾਣਗੇ ਜੀ। ਹਾਂਜੀ।
ਇਹ ਸਿਰਫ ਕੱਲਾ ਸਰਹੰਦ ਦੇ ਜਾਂ ਫਤਿਹਗੜ੍ਹ ਸਾਹਿਬ ਦੇ ਆੜ੍ਹਤੀ ਮਹਿਸੂਸ ਕਰਦੇ ਆ ਜਾਂ ਪੰਜਾਬ ਪੱਧਰ ਦੇ?
ਸਾਰਾ ਪੰਜਾਬ ਹੈ ਜੀ। ਹਾਂਜੀ, ਨਾਲ ਸਾਡਾ ਹਰਿਆਣਾ ਵੀ ਸਹਿਯੋਗ ਦੇਊਗਾ। ਹਾਂਜੀ।
ਪਰ ਹਰਿਆਣੇ ਦੇ ਵਿੱਚ ਤਾਂ ਕਹਿੰਦੇ ਡਰਾਵੇ ਬਹੁਤ ਦਿੱਤੇ ਜਾ ਰਹੇ ਆ ਵੀ।
ਡਰਾਬੇ ਦਾ ਇੱਥੇ ਕਿਸਾਨਾਂ ਨੂੰ ਦੇ ਰਹੀ ਹੈ ਸਰਕਾਰ। ਅਸੀਂ ਫੇਰ ਦੇਖੋ ਤੁਹਾਡੇ ਸਾਹਮਣੇ ਕਿਵੇਂ ਮੇਲਾ ਲੱਗਿਆ ਤੇ ਟਰਾਲੀਆਂ ਦਾ, ਇੱਥੇ ਕਿਹੜੇ ਘੱਟ ਡਰਾਬੇ ਦੇ ਰਹੀ ਹੈ, ਵਿੱਚ ਬਜ਼ੁਰਗ ਵੀ ਹੈ।
ਨਹੀਂ, ਇੱਥੇ ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਵੀ ਤੁਸੀਂ ਜਾਓ ਜੀ, ਵੀ ਮੈਂ ਤੁਹਾਡੇ ਲਈ ਰਾਹ ਖੁੱਲੇ ਆ ਮੇਰੇ ਵੱਲੋਂ।
ਇਹ ਜਿਹੜੀਆਂ ਸਰਕਾਰਾਂ ਮੁਰਾਰੀ ਲਾਲ ਦੇ ਸਾਰੀਆਂ ਸੁਪਨੇ ਦਿਖਾਉਣੀਆਂ, ਕੋਈ ਨਹੀਂ ਮੰਨਦਾ ਕਿਸੇ ਦੀ ਗੱਲ, ਇਹ ਤਾਂ ਹੀ ਕੂਚ ਦੁਬਾਰਾ ਕਰਨਾ। ਜੇ ਮੰਗਾਂ ਮੰਨੀਆਂ ਹੁੰਦੀਆਂ, ਆੜ੍ਹਤੀ ਸਾਹਿਬਾਨ, ਕਿਸਾਨ, ਹੋਰ ਮਜ਼ਦੂਰ ਸਾਡਾ ਸਹਿਯੋਗ ਸਾਰੇ ਦੇ ਰਹੇ ਆ ਕਿਸਾਨਾਂ ਦਾ, ਅਸੀਂ ਸਾਰੇ ਕਿਸਾਨ ਦਿੱਲੀ ਜਾਵਾਂਗੇ ਦੁਬਾਰਾ। ਹਾਂਜੀ।
ਸੋ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਪੰਜਾਬ ਸਰਕਾਰ ਸਾਥ ਦੇ ਰਹੀ ਹੈ, ਤੁਹਾਨੂੰ ਮਹਿਸੂਸ ਨਹੀਂ ਹੋ ਰਿਹਾ ਇਹ?
ਨਹੀਂ, ਸਾਨੂੰ ਕੋਈ ਪੰਜਾਬ ਸਰਕਾਰ ਨੇ ਕਿਹਾ ਕੁਝ ਨਹੀਂ ਹੈਗਾ। ਟਰਾਲੀਆਂ ਯਾਰ ਸਾਡੀ ਰੋਕੀ ਕੋਈ ਨਹੀਂ ਪੰਜਾਬ ਸਰਕਾਰ ਨੇ, ਸਾਡਾ ਸਾਥ ਵੀ ਕੋਈ ਨਹੀਂ ਦਿੱਤਾ, ਸਾਨੂੰ ਰੋਕਿਆ ਵੀ ਕੋਈ ਨਹੀਂ।
ਤੇ ਸਵੇਰ ਨੂੰ ਤਾਂ ਉੱਥੇ ਬਹੁਤ ਜ਼ਿਆਦਾ ਦਿੱਕਤ ਹੋ ਸਕਦੀ, ਪਰੇਸ਼ਾਨੀ ਹੋ ਸਕਦੀ, ਅੱਗੇ ਪ੍ਰਬੰਧ ਬੜੇ ਤਕੜੇ ਕੀਤੇ ਹੋਏ ਆ ਜੀ, ਕਈ ਲੇਅਰਾਂ ਦੀ barricading ਹੋਈ ਹੋਈ।
ਅਸੀਂ ਮੌਕਾ ਉੱਥੇ ਜਾਣਾ, ਬੈਰੀਗੇਟ ਹੈ ਸਾਡੇ ਕੋਲ, ਬੈਰੀਗੇਟ ਤੋੜਨੇ ਦੇ ਇੰਤਜ਼ਾਮ ਕਿਸਾਨ ਕਰਕੇ ਚੱਲੇ ਆ। ਪਹਿਲਾਂ ਵੀ ਤੋੜੇ, ਹੁਣ ਵੀ ਤੋੜਾਂਗੇ।
ਬਾਬਾ ਜੀ, ਉਮਰ ਤੁਹਾਡੀ ਵਡੇਰੀ ਆ, ਬੜਕ ਤੁਸੀਂ ਜਵਾਨੀ ਵਾਲੀ ਮਾਰ ਰਹੇ।
ਮਹਾਰਾਜ, ਸਾਡੇ ਗੁਰੂ ਸਾਹਿਬਾਨ, ਉਹਨਾਂ ਨੇ ਐਡੀਆਂ ਕੁਰਬਾਨੀਆਂ ਕਰੀਆਂ ਭੁੰਜੇ ਸੌਂ ਕੇ, ਅਸੀਂ ਵੀ ਉਹਨਾਂ ਦੀ ਅੰਸ਼ ਬੰਸ ਚੋਂ ਆ। ਅਸੀਂ ਵੀ ਇੱਕਣੇ ਹੀ ਗੜਕਾਂਗੇ, ਅਸੀਂ ਇੱਕਣੇ ਹੀ ਗੱਜਾਂਗੇ। ਹੁਣ ਕਿਹਾ ਹੈ ਜਾਂਦੀ ਵਾਰ ਦਾ ਉਮਰਾਂ ਲੇਖੇ ਲੱਗ ਜੂ, ਕੋਈ ਗੱਲ ਨਹੀਂ।
ਪਰ ਉਹ ਕਹਿੰਦੇ ਹੋਣੇ ਵੀ ਪਿਛਲੀ ਵਾਰੀ ਹੋ ਗਿਆ, ਜਿਹੜੇ ਹਲਕੇ ਫੁਲਕੇ ਬੈਰੀਕੇਡ ਭਗਾ ਕੇ ਤੁਸੀਂ ਨਦੀ ਦੇ ਵਿੱਚ ਮਾਰੇ, ਵੀ ਐਤਕੀ ਭਾਰੇ ਪੱਥਰ ਰੱਖੇ ਹੋਏ ਆ ਅਸੀਂ।
ਮਹਾਰਾਜ, ਜਿੰਨੇ ਮਰਜ਼ੀ ਭਾਰੇ ਰੱਖ ਦੇਣ, ਸਾਡੇ ਮੂਹਰੇ ਕੁਝ ਨਹੀਂ ਹੈਗੇ ਉਹ। ਅਸੀਂ ਪ੍ਰਬੰਧ ਵੀ ਉਨੇ ਹੀ ਤਕੜੇ ਕਰੇ ਵੇ ਆ।
ਉਹ ਕਹਿੰਦੇ ਅਸੀਂ ਫੌਜ ਆ, ਫੌਜ ਹੁੰਦੀ ਆ ਜਾਂ ਫੋਰਸ ਆ, ਫੋਰਸਾਂ ਕੋਲ 100 ਤਰ੍ਹਾਂ ਦੇ ਤਰੀਕੇ ਹੁੰਦੇ ਆ, ਟੈਕਨੋਲੋਜੀ ਹੁੰਦੀ।
ਸਾਡੀ ਵੀ ਫੌਜ ਆ ਗੁਰੂ ਦੀ, ਸਾਡੇ ਗੁਰੂ ਦੀ ਫੌਜ ਆ, ਲਾਡਲੀ ਫੌਜ ਆ ਇਹ। ਅਸੀਂ ਵੀ ਇੱਕਣੇ ਹੀ ਚੱਕ ਦੇਣੇ ਆ ਫੱਟੇ, ਦੇਖਿਓ ਤੁਸੀਂ। ਹਾਂ।
ਮੌਤ ਤੋਂ ਉੱਪਰ ਤਾਂ ਕੁਝ ਨਹੀਂ। ਮੇਰੀ ਗੱਲ ਸੁਣੋ, ਹੁਣ ਕਿਹੜਾ ਮਰੇ ਵੀ ਨਹੀਂ ਹੈਗੇ। ਅਸੀਂ ਤਾਂ ਸੋਚ ਕੇ ਜਾ ਰਹੇ ਹਾਂ ਵੀ ਮਰਨਾ ਹੈ ਜਾਂ ਪਾਰ ਕਰਨਾ ਹੈ।
ਯਾਰ ਇਹਦੇ ਨਾਲੋਂ ਕਹਿੰਦੇ ਅਣਖ ਦੀ ਜ਼ਿੰਦਗੀ ਜਿਉਣੀ ਚੰਗੀ ਆ ਗੈਰਤ ਦੀ ਜ਼ਿੰਦਗੀ ਨਾਲੋਂ। ਅਸੀਂ ਕੋਈ ਭੀਖ ਥੋੜ੍ਹਾ ਮੰਗਣ ਜਾ ਰਹੇ ਹਾਂ। ਸਾਡੇ ਪੰਜਾਬ ਨਾਲ ਬਿਲਕੁਲ ਵਿਤਕਰਾ ਹੋ ਰਿਹਾ ਸੈਂਟਰ ਸਰਕਾਰ ਨੇ, ਅੱਜ ਤੋਂ ਨਹੀਂ 1947 ਦਾ ਹੋ ਰਿਹਾ ਹੈ। ਹੁਣ ਅਸੀਂ ਜਾਗਰੂਕ ਹੋ ਰਹੇ ਹਾਂ, ਪਹਿਲਾਂ ਪਤਾ ਨਹੀਂ ਸੀ, ਹੁਣ ਸਾਰੀਆਂ ਗੱਲਾਂ ਬਾਹਰ ਆ ਰਹੀਆਂ ਨੇ ਵੀ 1947 ਤੇ ਇਹਨਾਂ ਦਾ ਕੀ ਪਲਾਨ ਚੱਲਦਾ ਪੰਜਾਬ ਵਾਸਤੇ। ਪਾਕਿਸਤਾਨ ਦੀ 1971 ਦੀ ਲੜਾਈ ਲੜੀ, ਜਿੱਤੀ, ਕਿੰਨੀਆਂ ਸ਼ਹਾਦਤਾਂ ਹੋਈਆਂ, ਕਿੰਨਾ ਕੈਦੀ ਬਣਾਇਆ। ਉਹ ਏਰੀਆ ਕਿਉਂ ਛੱਡਿਆ ਗਿਆ ਪਤਾ ਹੈ? ਇਸ ਕਰਕੇ ਛੱਡਿਆ ਗਿਆ ਵੀ ਪੰਜਾਬ ਵੱਡਾ ਹੋਊਗਾ। ਉਹ ਐਵੇਂ ਨਹੀਂ ਛੱਡਿਆ ਗਿਆ। ਉਹੀ ਜੇ ਗੁਜਰਾਤ ਜਾਂ ਰਾਜਸਥਾਨ ਵਾਲਿਆਂ ਦੀ ਪਰੇ ਲੱਗਦੀ ਹੁੰਦੀ ਹੈ, ਕਦੇ ਨਹੀਂ ਸੀ ਛੱਡਦੇ। ਪੰਜਾਬ ਨੂੰ ਤਾਂ ਪਹਿਲਾਂ ਦੱਬਣ ਨੂੰ ਫਿਰਦੇ ਨੇ, ਪਰ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਸਰਕਾਰ ਭੁੱਲ ਜਵੇ, ਮਰ ਜਾਣਗੇ ਪਰ ਪਿੱਛੇ ਨਹੀਂ ਹਟਦੇ। ਯਾਰ ਸਰਕਾਰਾਂ ਅੱਜ ਤੋਂ ਕੀ, ਸਿੱਖਾਂ ਨੂੰ ਤਾਂ 1900 ਆਪਣੇ 15 ਤੋਂ ਚੱਲਦੀਆਂ ਆ ਰਹੀਆਂ ਨੇ, ਮੁਗਲਾਂ ਤੋਂ ਆ ਚੱਲਦੀਆਂ। ਪਹਿਲਾਂ ਤਾਂ kendra sarkar ਨੂੰ ਆਲ ਇੰਡੀਆ ਦੇ ਜਿੰਨੀਆਂ ਵੀ ਨੁਮਾਇੰਦਗੀਆਂ ਨੇ ਆਪਣੇ ਸਿੱਖ ਭਾਈ ਤੋਂ ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ, ਸਿੱਖਾਂ ਦੀਆਂ ਕੁਰਬਾਨੀਆਂ ਵੱਲ ਧਿਆਨ ਦੇਣ। ਅਸੀਂ ਕੀ ਨਹੀਂ ਕੀਤਾ, ਸਾਨੂੰ ਮਿਲਿਆ ਕੀ ਆ ਹੁਣ ਤੱਕ? ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਕਹਿੰਦੇ ਹੋ bhagwant mann ਜਾਂ ਹੋਰ ਸਰਕਾਰ ਕਹਿੰਦੀ ਆ ਕਿ ਵੀ ਤੁਹਾਨੂੰ ਕੀ ਕੁਛ ਦਿੱਤਾ। ਤੁਸੀਂ ਮੀਡੀਆ ਵਾਲੇ ਤੁਸੀਂ ਉਹ ਦੱਸ ਦਿਓ ਵੀ ਸਰਕਾਰ ਨੇ ਸਾਨੂੰ ਕੀ ਕੁਛ ਦਿੱਤਾ। ਇੱਕ ਗੱਲਾਂ ਬਾਤਾਂ ਤੋਂ ਬਗੈਰ ਲਾਗੂ ਕੀ ਕਰਿਆ ਹੈ? ਇਹ ਤਾਂ bhagwant mann ਵੀ ਕਹਿੰਦਾ ਸੀ ਮੁਰਗੀ ਮਰੀ ਤੱਕ ਦਾ ਤੁਹਾਨੂੰ ਮੁਆਵਜ਼ਾ ਵੀ ਮਿਲ ਗਿਆ। ਸਿਰਫ ਇਹਨਾਂ ਸਰਕਾਰਾਂ ਕੋਲੋਂ ਕੋਈ ਵੀ ਜਾਂ ਸਿਆਸਤ ਚ ਆਉਣਾ ਹੈ ਉਦੋਂ ਇਹਨਾਂ ਦੀਆਂ ਗੱਲਾਂ ਹੋਰ ਹੁੰਦੀਆਂ ਨੇ, ਜਦੋਂ ਸਿਆਸਤ ਚ ਆ ਜਾਂਦੇ ਨੇ ਫਿਰ ਸਭ ਕੁਝ ਬਦਲ ਜਾਂਦੇ ਨੇ। ਹੁਣ bhagwant mann ਦੇ ਲਾਓ, ਉਹਦੀ ਕਹਿਣੀ ਯਾਰ ਕਰਨੀ ਚ ਕਿੰਨਾ ਫਰਕ ਪਿਆ। ਹੁਣ ਤੁਹਾਡੀ ਗੱਲ ਤੋਂ ਆ ਰਿਹਾ, ਤੁਸੀਂ ਕਹਿੰਦੇ ਵੀ ਸਰਕਾਰ, bhagwant mann ਕਹਿੰਦਾ ਸੀ ਬਾਦਲਾਂ ਦੀਆਂ ਫਲਾਨੀ ਜਗ੍ਹਾ ਬੋਰਡ ਲੱਗੇ ਨੇ, ਫਲਾਨੀ ਜਗ੍ਹਾ ਬੋਰਡ ਦੇ, ਕਿਹੜਾ ਉਹਨੇ ਛੱਡਿਆ ਵਾ ਹੁਣ ਜਿੱਥੇ ਬੋਰਡ ਨਹੀਂ ਲੱਗਿਆ ਵਾ? ਕਿਹੜੀ ਉਹਨੇ ਮਤਲਬ ਗੱਲ ਦੇਖੋ, ਪੰਜਾਬ ਕਿੱਡਾ ਕਾ ਛੋਟਾ ਜਿਹਾ ਪੰਜਾਬ ਆ ਸਾਡਾ, ਸਾਡੇ ਪੰਜਾਬ ਨੂੰ ਬਰਬਾਦ ਇਹਨਾਂ ਨੇ ਕਰਿਆ। ਹੁਣ ਦੇਖ ਪੈਸਾ ਪੰਜਾਬ ਦਾ, ਕੇਜਰੀਵਾਲ ਨੂੰ ਬਿਠਾ ਕੇ ਕਿਸੇ ਕਿਸੇ ਉਹ ਸਟੇਟ 'ਚ ਜਾਣਾ, ਕਿਸੇ ਕਿਸੇ ਜਾਣਾ, ਕਿਉਂ ਬਈ?
ਜਦੋਂ ਜਦੋਂ ਕੋਈ ਵਧੀਆ ਕੰਮ ਕਰਦਾ ਨਾ ਤਾਂ ਉਹ ਸੋਚਦਾ ਵੀ ਲੈ ਵੀ ਹੁਣ ਮੈਨੂੰ ਕਹਿਣਗੇ ਬੱਲੇ ਸ਼ੇਰਾ ਕਮਾਲ ਕਰਤੀ। ਹੁਣ ਤੁਹਾਡੇ ਮਨੋਂ ਫਿਰ ਨਿਕਲਿਆ ਨਹੀਂ? ਤੁਸੀਂ ਤਾਂ ਹਜੇ ਫੇਰ ਪਿਛਲੀਆਂ ਗੱਲਾਂ ਹਲੇ ਕੜਵਾਹਟ ਕੜੱਤਣ ਅੰਦਰ ਤੁਸੀਂ ਕਹਿੰਦੇ ਵੀ ਸਾਡੇ ਹੈਗੀ ਆ, ਸਾਨੂੰ ਮੁਰਗੀਆਂ ਦੇ ਮੁਆਵਜ਼ੇ ਦੇਣ ਦੀਆਂ ਗੱਲਾਂ ਕੀਤੀਆਂ ਸੀ। ਜਦੋਂ ਆਹ ਗੱਲ ਉਹਨੇ ਕੀਤੀ ਵੀ ਚਲੋ ਮੈਂ ਤਾਂ ਇੱਕ ਤਸਵੀਰਾਂ ਵੀ ਇਦਾਂ ਦੀਆਂ ਆ ਰਹੀਆਂ, ਕਾਰਟੂਨ ਬਣੇ ਹੋਏ ਵੀ ਉਹਨਾਂ ਦੇ ਮੋਢਿਆਂ ਦੇ ਉੱਤੋਂ ਕਿਸਾਨਾਂ ਦੀ ਟਰਾਲੀਆਂ ਲੰਘ ਰਹੀਆਂ, ਟੋਆ ਪੱਟਿਆ ਹੋਇਆ ਪੰਜਾਬ ਹਰਿਆਣੇ ਦਾ।
ਦੇਖੋ ਜੇ ਕਿਤੇ ਇਹੀ ਸਰਕਾਰ ਨਾ, ਜੇ ਇਹੀ ਸਰਕਾਰ ਕੇਂਦਰ 'ਚ ਆਮ ਪਾਰਟੀ ਦੀ ਹੁੰਦੀ ਫਿਰ ਮਤਲਬ ਹੀ ਨਹੀਂ ਸੀ, ਜਾਣਾ ਹੀ ਨਹੀਂ ਸੀ ਦੇਣਾ ਇਹਨਾਂ ਨੇ।
ਉਹ ਸੱਚਾ ਹੋ ਰਿਹਾ ਜੀ, ਉਹ ਸੱਚਾ ਹੋ ਰਿਹਾ।
ਇਹਦੇ ਪਿੱਛੇ ਮਨਸ਼ਾ ਹੋਰ ਆ।
ਬਿਲਕੁਲ ਉਹਨੂੰ ਯਾਰ ਦੇਖੋ, ਉਹ ਨਾ ਮਤਲਬ ਦੱਬਣਾ ਵੀ ਚਾਹੁੰਦਾ, ਪਿੱਛੇ ਵੀ ਹੋਣਾ ਚਾਹੁੰਦਾ।
ਬਿਲਕੁਲ।
ਜੇ ਕਿਤੇ ਉਹ ਇਹ ਚੀਜ਼ ਨੂੰ ਕਰਦਾ, ਉਹ ਫਿਰ ਕਿਸਾਨਾਂ ਦਾ ਵਿਰੋਧ, ਆਉਣ ਵਾਲੀਆਂ ਜਿਹੜੀਆਂ ਹੁਣ 24 ਚ ਇਲੈਕਸ਼ਨ ਹੈ, ਸ਼ਰੇਆਮ ਇਫੈਕਟ ਪੈਣਾ ਉਹ। ਪਰ ਇਸ ਕਰਕੇ ਐਂ ਤਾਂ ਰੋਕਿਆ ਤਾਂ ਸਾਨੂੰ ਇਹਨੇ, ਇੱਕ ਮਿੰਟ, ਇਹ ਕਹਿੰਦਾ ਰੋਕਿਆ ਤਾਂ ਅਮਰਿੰਦਰ ਨੇ ਵੀ ਨਹੀਂ ਸੀ ਕਾਂਗਰਸ ਵਾਲਿਆਂ ਨੇ। ਪੰਜਾਬ 'ਚ ਜਦੋਂ ਆਪਾਂ ਗਏ ਆ, ਉਹਨੇ ਰੋਕਿਆ? ਰੇਲਾਂ ਤੱਕ ਰੋਕੀਆਂ ਨੇ, ਕੁਝ ਕਰਿਆ ਉਹਨੇ? ਨਹੀਂ। ਇਹ ਤਾਂ ਵੀ ਸਰਕਾਰਾਂ, ਜਿਹੜੀ ਵੀ ਸਰਕਾਰ ਆਉਂਦੀ ਆ, ਉਹ ਆਪਣੇ ਮੌਕੇ ਦੇ ਹਿਸਾਬ ਨਾਲ। ਇਹਨਾਂ ਕੋਲ ਤਾਂ ਸਿਆਸਤ ਤੇ ਚੱਲਣਾ, ਇਹਨਾਂ ਨੇ ਤਾਂ ਆਪਣੀ ਤੇ ਸਿਆਸਤ ਤੇ। ਜਾਣੀ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਜ਼ਿਮੀਦਾਰ ਨੂੰ ਵੀ ਫੋਰਸ ਖੜੀ ਆ, ਫਲਾਨਾ ਧਮਕਾ ਖੜੀ ਆ, ਯਾਰ ਗੋਲੀ ਮਾਰ ਦੇਣਗੇ, ਇਹ ਤੋਂ ਉੱਪਰ ਨੂੰ ਹੈ ਕੁਛ? ਮਾਰ ਦੇਣ ਸਾਨੂੰ, ਇੱਕ ਦਿਨ ਤਾਂ ਮਰਨਾ ਹੈ। ਕਿਹੜਾ ਬੰਦਾ ਕਹਿੰਦਾ ਵੀ ਹਾਂ ਮੈਂ ਮਰਨਾ ਨਹੀਂ ਹੈਗਾ ਯਾਰ? ਇਹ ਜੋ ਲਿਖੀ ਵੀ ਆ, ਉਦੋਂ ਹੋਣੀ ਓ ਹੋਣੀ ਆ, ਪਰ ਦਬਿਆ ਨਹੀਂ ਜਾਣਾ।
ਇਹੋ ਜਿਹੀ ਕੀ ਮਜਬੂਰੀ ਬਣ ਗਈ ਵੀ ਤੁਸੀਂ ਉੱਥੇ ਜਾਣ ਲਈ, ਮਰਨ ਲਈ ਵੀ ਤਿਆਰ ਹੋ?
ਯਾਰ ਸਾਡੇ ਪੱਲੇ ਛੱਡਿਆ ਕੀ ਆ ਪੰਜਾਬ ਦਾ? ਪਹਿਲਾਂ ਤੁਸੀਂ ਹਾਲ ਦੇਖੋ ਕੀ ਹੋਇਆ ਵੈ, ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ। ਕਿਸੇ ਟਾਈਮ ਇਹ ਸਿਉਣੇ ਦੀ ਚਿੜੀ ਕਿਉਂ ਕਿਹਾ ਗਿਆ ਪੰਜਾਬ ਨੂੰ? ਪੰਜਾਬ ਨੂੰ ਸਿਉਣੇ ਨੂੰ ਆਲ ਵਰਲਡ ਦੇ ਵਿੱਚੋਂ ਸਿਉਣੇ ਦੀ ਚਿੜੀ ਕਿਉਂ ਕਿਹਾ ਗਿਆ? ਜੇ ਕੁਛ ਤੋਂ ਸਿਉਣਾ ਉੱਗਦਾ ਹੈ, ਪੈਦਾਵਾਰ ਹੁੰਦੀ ਆ, ਤਦੇ ਕਿਹਾ ਗਿਆ। ਪਰ ਸਿਉਣਾ ਜਿਹੜਾ ਗਿਆ ਲੀਡਰਾਂ ਤੇ ਸਰਕਾਰਾਂ ਦੇ ਜੋ ਵੀ ਇਹ ਕਰਪਸ਼ਨ ਕਰਦੇ ਨੇ ਉੱਥੇ ਗਿਆ। ਇਹ ਜਿਹੜੇ ਬੰਦਿਆਂ ਨੇ ਉਗਾਇਆ ਜਾਂ ਉਹਨਾਂ ਨੂੰ ਨਹੀਂ ਮਿਲਿਆ। ਹੁਣ ਤੁਸੀਂ ਗੱਲ ਸੁਣੋ, ਜ਼ਿਮੀਦਾਰ ਕਿਉਂ ਜਾ ਰਹੇ ਨੇ? ਅਸੀਂ ਕੁਛ ਨਹੀਂ ਕਹਿੰਦੇ। 1976 ਦੇ ਵਿੱਚ ਜੋ ਜਿਹੜੀ ਵੀ ਚੀਜ਼ ਦਾ ਭਾਅ ਸੀਗਾ, ਉਹਦੇ ਹਿਸਾਬ ਨਾਲ ਇਹਨੂੰ ਕਨਵਰਟ ਕਰ ਲੈਣਾ। ਉਦੋਂ ਕਣਕ ਦਾ ਭਾਅ 54 ਰੁਪਏ ਕੁਇੰਟਲ ਸੀ, 54 56 ਰੁਪਏ ਦੇ ਗੇਰ। ਅੱਜ ਹੋਇਆ 1200 ਕੁਛ, 2200, ਸੌਰੀ, 2200 ਕੁਛ ਹੋਇਆ। ਤੇ ਜਿਹੜੀਆਂ ਕੋਈ ਵੀ ਨੌਕਰੀ ਲਾ ਲਓ, ਕੋਈ ਵੀ ਚੀਜ਼ਾਂ ਉਸ ਟਾਈਮ ਦੀਆਂ ਲਾ ਲਓ, ਉਹਨਾਂ ਦੀ ਮਹਿੰਗਾਈ ਕਿੰਨੇ 100 ਗੁਣਾ ਵੱਧ ਗਈ। ਯਾਰ ਜ਼ਿਮੀਦਾਰ ਕਿੱਥੋਂ ਉੱਠ ਜਾਊਗਾ? ਜ਼ਿਮੀਦਾਰ ਹੋਰ ਕੀ ਕਰੂਗਾ? ਤਾਂ ਹੀ ਮਰਨ ਨੂੰ ਕਹਿੰਦਾ ਵੀ ਇਹਦੇ ਨਾਲ ਤਾਂ ਮਾਰ ਦੋ ਯਾਰ, ਇੱਕ ਪਾਸਾ ਤਾਂ ਹੋਊਗਾ, ਕੋਈ ਗੱਲ ਨਹੀਂ।
ਉਹ ਫਿਰ ਕਹਿ ਦੇਣਗੇ ਵੀ ਚਲੋ ਠੀਕ ਹੈ ਜੀ, ਤੁਹਾਡੀਆਂ ਮੰਗਾਂ ਮੰਨ ਲਈਆਂ, ਤੁਸੀਂ ਦਿੱਲੀ ਪਹੁੰਚ ਜਾਓਗੇ। ਉਹ ਕਹਿਣਗੇ ਮੰਨ ਲਈਆਂ, ਫਿਰ ਉੱਠ ਕੇ ਆ ਜਾਓਗੇ?
ਹੁਣ ਇਦਾਂ ਨਹੀਂ, ਹੁਣ ਇਦਾਂ ਲਿਖਤੀ ਲਾਗੂ ਕਰਾ ਕੇ ਆਏਂਗੇ ਯਾਰ। ਪਹਿਲੀ ਜਿਹੜੀ ਗਲਤੀ ਹੋ ਗਈ, ਹੁਣ ਦੁਬਾਰੇ ਗਲਤੀ ਥੋੜੋ ਕਰਾਂਗੇ। ਨਹੀਂ ਨਹੀਂ, ਹੁਣ ਦੁਬਾਰੇ
ਤੁਹਾਨੂੰ ਕਿਉਂ ਲੱਗਦਾ ਵੀ ਇਸ ਟਾਈਮ ਦੇ ਵਿੱਚ ਅਸੀਂ ਜਾਵਾਂਗੇ ਤਾਂ ਸਰਕਾਰ ਨੂੰ ਝੁਕਣਾ ਪਊਗਾ?
ਨਹੀਂ, ਦੇਖੋ ਝੁਕਣਾ ਤਾਂ ਗੱਲ ਇਹ ਆ, ਹੁਣ ਆਪਣੇ 2024 ਚ ਇਲੈਕਸ਼ਨ ਆਉਣੀ ਆ, ਉਹਦੇ ਵਿੱਚ ਫਿਰ ਅਸੀਂ ਰਿਜ਼ਲਟ ਦਿਖਾ ਦੇਂਗੇ ਇਹਨਾਂ ਨੂੰ ਕੀ ਬਣਦਾ ਹੈ।
ਹੁਣ ਤੁਹਾਨੂੰ ਲੱਗਦਾ ਵੀ ਪੰਜਾਬ ਦੀਆਂ 13 ਸੀਟਾਂ ਦਾ ਕੋਈ ਇਫੈਕਟ ਪੈਂਦਾ ਹੋਊਗਾ?
ਇਫੈਕਟ ਬੇਸ਼ੱਕ ਜੀ ਨਾ ਪਵੇ। ਦੇਖੋ ਇਫੈਕਟ ਤਾਂ ਉਹਦਾ ਆਪਾਂ ਨੂੰ ਗੱਲ ਵੱਖਰੀ ਪੈਂਦੀ, ਪਰ ਉਹਨੂੰ ਪੰਜਾਬ ਦਾ ਰੁੱਖ ਦਾ ਤਾਂ ਪਤਾ ਲੱਗ ਜੂਗਾ ਪੰਜਾਬ ਚਾਹੁੰਦਾ ਕੀ ਆ। ਸਾਡੀਆਂ ਤਕਲੀਫਾਂ ਨੇ, ਜੇ ਅਸੀਂ ਦੁਖੀ ਆ ਤਦੇ ਨਹੀਂ ਉਹਨਾਂ ਨੂੰ ਪਾ ਰਹੇ ਵੋਟ। ਜੇ ਉਹ ਸਾਨੂੰ ਮਤਲਬ ਸਾਡੀਆਂ ਸਾਰੀਆਂ ਮੰਗਾਂ ਮੰਨਦੇ ਨੇ, ਅਸੀਂ ਉਹਨਾਂ ਤੋਂ ਖੁਸ਼ ਹੋਈਏ, ਅਸੀਂ ਉਹਨਾਂ ਨੂੰ ਵੋਟ ਪਾ ਦਈਏ। ਸਾਨੂੰ ਸੁੱਖਿਆ ਵਾ ਵੀ ਦੂਜੀਆਂ ਪਾਰਟੀਆਂ ਨੂੰ ਵੋਟ ਪਾਈਏ ਅਸੀਂ। ਇਹ ਤਾਂ ਉਹਨਾਂ ਨੇ ਸੋਚਣਾ ਨਾ, ਉਹਨਾਂ ਨੇ ਦੇਖਣਾ ਹੈ।
ਜੇ ਉਹ ਸਾਰੀਆਂ ਮੰਗਾਂ ਤੁਹਾਡੀਆਂ ਮੰਨ ਲੈਂਦੇ ਆ, ਪੰਜਾਬ 'ਚ ਬੀਜੇਪੀ ਆ ਸਕਦੀ ਹੈ ਫਿਰ?
ਨਹੀਂ, ਆ ਤਾਂ ਨਹੀਂ ਸਕਦੀ। ਹਾਂ, ਕੋਈ ਸੀਟਾਂ ਜ਼ਰੂਰ ਜਾ ਸਕਦੀ ਆ, ਫਰਕ ਜ਼ਰੂਰ ਪਊਗਾ ਇਸ ਚੀਜ਼ ਦਾ ਫਰਕ। ਦੇਖੋ ਬੀਜੇਪੀ ਵਾਲੇ ਆਉਣਗੇ, ਸਾਡੇ ਵਿਚਰਨਗੇ, ਉਹ ਸਵਾਲ ਕਰਨਗੇ, ਫਿਰ ਅਸੀਂ ਉਹਨਾਂ ਦਾ ਜਵਾਬ ਵੀ ਕੁਛ ਦੇ ਨਹੀਂ ਨਾ ਸਕਦੇ ਮੂਹਰੇ ਤੋਂ। ਜੇ ਸਾਡੀਆਂ ਮੰਗਾਂ ਪੂਰੀਆਂ ਕਰ ਦਿੰਦੇ ਨੇ ਉਹ, ਤੁਸੀਂ ਕਹਿਣਗੇ, ਅਸੀਂ ਕਹਿਣਗੇ, ਉਹ ਕਹਿਣਗੇ ਸਾਨੂੰ ਵੀ ਤੁਹਾਡਾ ਆਹ ਕੁਛ ਪੂਰਾ ਕਰਿਆ, ਸਾਨੂੰ ਤਾਂ ਚੁੱਪ ਕਰਨਾ ਪਊਗਾ। ਪਰ ਹੁਣ ਸਾਡੇ ਕੋਲ ਸਵਾਲ ਨੇ, ਜੇ ਕੁਛ ਕਰਦੇ ਨੇ ਵੀ ਤੁਸੀਂ ਆਹ ਤਾਂ ਸਾਡੇ ਵਾਸਤੇ ਪਹਿਲਾਂ ਕਿਹੜੇ ਖੂਹ ਪੱਟੇ ਹੋਏ ਨੇ, ਹੁਣ ਤੁਸੀਂ ਕਿਹੜੇ ਮੂੰਹ ਨਾਲ ਆਉਣੇ ਹੋ? ਗੱਲ ਇਹ ਹਾਂਜੀ ਹਾਂ।
ਸਵਾਲ ਖਤਮ ਹੋ ਜਾਣਗੇ। ਸੋ ਬਿਲਕੁਲ ਕਿਸਾਨ ਇਸ ਥਾਂ ਦੇ ਉੱਤੋਂ ਕੱਲ ਦਿੱਲੀ ਵੱਲ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਨੇ। ਸੋ ਟਰਾਲੀਆਂ ਇਸ ਸਮੇਂ ਪਹੁੰਚਦੀਆਂ ਹੋਈਆਂ ਵੀ ਦਿਖਾਈ ਦੇ ਰਹੀਆਂ। ਜਿਉਂ-ਜਿਉਂ ਕਾਫਲੇ ਜੋ ਪਿੱਛੇ ਤੋਂ ਤੁਰੇ ਆ ਰਹੇ ਸੀ, ਜਿਉਂ-ਜਿਉਂ ਸਰਹੰਦ ਪਹੁੰਚ ਰਿਹਾ ਤਾਂ ਉਹ ਇਸ ਮੰਡੀ ਦੇ ਵਿੱਚ ਇਸ ਕਾਫਲੇ ਨੂੰ ਹੋਰ ਵੱਡਾ ਕਰਦੇ ਹੋਏ ਨਜ਼ਰ ਆ ਰਿਹਾ। ਸੋ ਤਕਰੀਬਨ 25-30 ਦੇ ਕਰੀਬ ਟਰਾਲੀਆਂ ਦਾ ਜੋ ਕਾਫਲਾ ਇਸ ਸਮੇਂ ਵੀ ਇਸ ਮੰਡੀ ਦੇ ਵਿੱਚ ਹੁਣ ਪਹੁੰਚਿਆ, ਤੇ ਇਹ ਕਾਫਲੇ ਸਵੇਰੇ ਜਦੋਂ ਉਸ shambu boder ਦੇ ਉੱਤੇ ਪਹੁੰਚਣਗੇ ਜਿੱਥੇ barricading ਕੀਤੀ ਹੋਈ ਆ, ਤਾਂ ਕੀ ਇਹਨਾਂ ਕਾਫਲਿਆਂ ਨੂੰ ਆਰਾਮ ਦੇ ਨਾਲ ਲੰਘਣ ਦਿੱਤਾ ਜਾਵੇਗਾ ਜਾਂ ਫਿਰ ਜ਼ੋਰ ਦੇ ਨਾਲ ਉੱਥੋਂ ਲੰਘ ਕੇ ਦਿੱਲੀ ਵੱਲ ਕੂਚ ਕਰਨਾ ਪਵੇਗਾ? ਕੀ ਕਿਸਾਨ ਦਿੱਲੀ ਜਾ ਸਕਣਗੇ? ਕੀ ਕਿਸਾਨ ਦਿੱਲੀ ਜਾਣ ਲਈ ਸਫਲ ਹੋ ਸਕਣਗੇ ਜਾਂ ਸਫਲਤਾ ਸਰਕਾਰ ਦੇ ਹੱਥ ਆਉਂਦੀ ਹੈ? ਉਸ ਥਾਂ ਦੇ ਉੱਤੇ ਸਵੇਰੇ ਕੀ ਹੁੰਦਾ, ਇਹ ਦੇਖਣ ਵਾਲੀ ਗੱਲ ਰਹੀ।